ਇਹਨਾਂ ਜ਼ਮੀਨਾਂ ਦੇ ਮਾਲਕ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ। ਔਰ ਇਤਿਹਾਸ ਇਹ ਵੀ ਲਿਖਿਆ ਜਾ ਰਿਹਾ ਅੱਜ ਵੀ ਇਹ ਜ਼ਮੀਨਾਂ ਚੱਲੀਆਂ ਤੇ ਕਿਉਂ ਚੱਲੀਆਂ ਇਹਨਾਂ ਕੋਲੇ। ਇਹਦੀ ਕੋਈ ਲੜਾਈ ਨਹੀਂ ਲੜਨ ਆਇਆ, ਲੜਾਈ ਲੜਨ ਆਇਆ ਸਰਦਾਰ ਡੱਲੇਵਾਲ। ਖਨੌਰੀ ਬਾਰਡਰ ਤੇ ਪਿਆ, ਟਰਾਲੀ 'ਚ ਪਿਆ, ਸੁੱਕ ਕੇ ਮਰ ਗਿਆ ਭੁੱਖਾ, ਕਿਸੇ ਨੇ ਬਾਤ ਨਹੀਂ ਪੁੱਛੀ, ਘਰਾਂ 'ਚ ਬੈਠੇ ਰਹੇ, ਸਾਥ ਨਹੀਂ ਮਿਲਿਆ, ਉਹ ਮਰ ਗਿਆ, ਲੜਾਈ ਹਾਰ ਕੇ ਜ਼ਮੀਨਾਂ ਖੁੱਸ ਗਈਆਂ। ਇਹ ਪੜ੍ਹਨਗੇ ਘੱਟੋ ਘੱਟ, ਆਪਾਂ ਅੰਗਰੇਜ਼ੀ ਸਕੂਲਾਂ 'ਚ ਪੜ੍ਹਾਇਆ ਨਾ, ਉਹ ਇਤਿਹਾਸ ਫਿਰਦੇ ਆ ਚੋਰੀ ਛਿਪੇ, ਅਗਲੇ ਲਿਖਦੇ ਕਿਹੜਾ ਲੀਡਰ ਕੀ ਕਰ ਰਿਹਾ, ਕਿਹੜਾ ਕੀ ਕਰ ਰਿਹਾ, ਸਾਰਾ ਲਿਖਿਆ ਜਾ ਰਿਹਾ। ਔਰ ਉਹ ਇਤਿਹਾਸ ਇਹ ਜ਼ਰੂਰ ਪੜ੍ਹਨਗੇ ਜਦੋਂ ਬੇਜ਼ਮੀਨੇ ਹੋਏ, ਰੁਲਦੇ ਹੋਏ ਗਲੀਆਂ 'ਚ, ਆ ਕਾਰਪੋਰੇਟਰ ਦੇ ਫਾਰਮਾਂ 'ਚ ਭੁੱਖੇ ਬੈਠੇ, ਇਹ ਉਹ ਇਤਿਹਾਸ ਜ਼ਰੂਰ ਪੜ੍ਹਨਗੇ। ਕੀ ਗੱਲ ਵੀ ਸਾਡੀਆਂ ਜ਼ਮੀਨਾਂ ਕਿਵੇਂ ਗਈਆਂ, ਜੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੈ ਕੇ ਦਿੱਤੀਆਂ, ਜੇ ਹਜ਼ਾਰਾਂ ਸੈਂਕੜੇ ਸਾਡੇ ਭਾਰਤੀ ਲੋਕ ਫਾਂਸੀਆਂ ਦੇ ਰੱਸੇ ਚੁੰਮ ਕੇ ਆ ਭਾਰਤ ਨੂੰ ਚੁੰਗਲ ਚੋਂ ਕਢਾ ਕੇ ਕਹਿੰਦੇ, ਫਿਰ ਇੱਥੇ ਜ਼ਮੀਨਾਂ ਕਿਵੇਂ ਗਈਆਂ, ਕੋਈ ਲੜਨ ਲਈ ਅੱਗੇ ਨਾ ਆਇਆ? ਇਤਿਹਾਸ ਕਹੂਗਾ ਆਇਆ ਸੀ, ਲੜਾਈ ਤਾਂ ਸ਼ੁਰੂ ਹੋਈ ਸੀ ਪਰ ਸਾਥ ਨਹੀਂ ਮਿਲਿਆ, ਉਹ ਜ਼ਿੰਦਗੀ ਦੁਨੀਆ ਤੋਂ ਚਲੀ ਗਈ, ਅੰਦੋਲਨ ਹਾਰ ਗਏ, ਪੁਲਿਸ ਨੇ ਕੁੱਟ ਕੇ ਘਰੇ ਵਾੜ।